ਸ਼੍ਰੀ ਅਕਾਲਪੁਰ ਸਾਹਿਬ ਦੇ ਜੈਲ ਸਾਹਿਬ ਨੇ ਅੱਜ ਪੰਜਾਬ ਦੇ ਮਾਜੋਬ ਮੁਖੰਤੀ ਸਦਾ ਭਗਵੰਤ ਸਿੰਘ ਮਾਨ ਜੀ ਨੂੰ ਜਿਹੜਾ ਉਹ ਕੋਈ ਚੀਜ਼ਾਂ ਦਾ ਸਪਸ਼ਟੀਕਰਨ ਲੈਣ ਵਾਸਤੇ ਤਾਂ ਜਿਹੜਾ ਕੀਤਾ ਮੈਂ ਬਸ ਇਹ ਕਹਿਣਾ ਚਾਹੁੰਦਾ ਕਿ ਸਾਡੇ ਵਾਸਤੇ ਸ਼੍ਰੀ ਅਕਾਲਪੁਰ ਸਾਹਿਬ ਦੇ ਅੱਗੇ ਸਾਡਾ ਸਿਰ ਝੁਕਦਾ ਸਾਡੇ ਵਾਸਤੇ ਉਹ ਸਾਡੀ ਬਹੁਤ ਹੀ ਉੱਤੀ ਜਗ੍ਹਾ ਉਹਦਾ ਕਲਤਕ ਸਾਬ ਦੇ ਜਹਦਾ ਜਿਹੜੇ ਸਿੱਖ ਕੌਮ ਦੀ ਨੁਮਾਇੰਦਗੀ ਕਰਦੇ ਅਗਵਾਈ ਕਰਦੇ ਉਹਨਾਂ ਨੇ ਜੇ ਮੁਖਵੰਤੀ ਸਾਹਿਬ ਨੂੰ ਸੱਦਾ ਜਾਂ ਤਲਬ ਕੀਤਾ ਤੇ ਮੁਖਵੰਤੀ ਸਾਹਿਬ 15 ਤਰੀਕ ਨੂੰ ਜੋ ਵੀ ਜਹਦਾ ਸਾਹਿਬ ਨੇ ਟਾਈਮ ਦਿੱਤਾ ਹੋਊਗਾ ਉਹ ਪੱਕਾ ਪੇਸ਼ ਹੋਣਗੇ ਕੋਈ ਗੱਲ ਨਹੀਂ ਔਰ ਜਿਹੜੀਆਂ ਚੀਜ਼ਾਂ ਦਾ ਕੋਈ ਸਪਸ਼ਟੀਕਰਨ ਜਿਹੜਾ ਕੋਤੀ ਜਹੇਦਰ ਸਾਹਿਬ ਸੀਐਮ ਸਾਹਿਬ ਕੋ ਲੈਣਾ ਚਾਹੁੰਦੇ ਹੋਣਗੇ ਉਹ ਦੇਣਗੇ ਕੋਈ ਅੱਲਾਹ ਸਭ ਜਹੇਦਰ ਸਾਹਿਬ ਇੱਕ ਵੀਡੀਓ ਦਾ ਜ਼ਿਕਰ ਕਰਦੇ ਪਏ ਨੇ ਕਿ ਉਹਨਾਂ ਨੇ ਡ੍ਰਿੰਕ ਕੀਤੀ ਹੋਈ ਹੈ ਤੇ ਸ਼ਰਾਬ ਪੁੱਟ ਰਹੀ ਨੇ ਫੋਟੋਆਂ ਦੇ ਉੱਪਰ ਸਾਹਿਬ ਮੈਂ ਤੁਹਾਨੂੰ ਇਹ ਗੱਲ ਕਹਿ ਦੇ ਕਿ ਜੋ ਵੀ ਜਹੇਦਰ ਸਾਹਿਬ ਨੂੰ ਸਪਸ਼ਟੀਕਰਨ ਚਾਹੀਦਾ ਹੋਗਾ ਮੁਖਵੰਤੀ ਸਾਹਿਬ ਜਿਹੜੇ ਉਹ ਕੱਲ ਤੱਕ ਸਾਹਿਬ ਤੇ ਆਉਣਗੇ ਪੇਸ਼ ਹੋਣਗੇ ਉਹਨੂੰ ਸਪਸ਼ਟੀਕਰਨ ਦੇਣਗੇ ਭਲੇਉਤ ਸਾਹਿਬ ਮੰਨ ਤੋਂ ਪਹਿਲੇ ਵੀ ਕਹਿੰਦੇ ਰਹੇ ਨੇ ਕਿ ਮੈਨੂੰ ਪਲਾਨ ਕਿ ਮੇਰੇ ਤਲਵਰਣ ਮੈਂ ਆਵਾਂਗਾ ਦੇਖੋ ਕਾਫੀ ਕੁਛ ਪਿਆ ਇਹਨਾਂ ਦੇ ਬਾਰੇ ਮੈਂ ਤਾਂ ਤੁਹਾਨੂੰ ਕਿਹਾ ਜੀ ਆਪਾਂ ਤੇ ਵਿਖੋ ਆਪਾਂ ਸਿੱਖ ਆ ਸਾਡੇ ਲਈ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚੀ ਜਗ੍ਹਾ ਸਾਡੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਾਬ ਜਿਹੜੇ ਆ ਉਹ ਸਾਡੇ ਲਈ ਸਿੱਖ ਕੌਮ ਦੀ ਮਹਾਨ ਇੱਕ ਉੱਚ ਸੱਤਾ ਦੇ ਮੁਖੀ ਨੇ ਜੇ ਉਹਨਾਂ ਨੇ ਮੁਖਵੰਤੀ ਸਾਹਿਬ ਨੂੰ ਸਦਿਆ ਜਾੰਮੋ ਕੰਤੀ ਸਾਹਿਬ ਨੂੰ ਤੁਹਾਡੇ ਸ਼ਬਦਾਂ 'ਚ ਤਲਬ ਕੀਤਾ ਤੇ ਮੁੱਖ ਮੰਤਰੀ ਸਾਹਿਬ ਹਰ ਚੀਜ਼ ਦਾ ਸਪਸ਼ਟਿਕਰ ਦੇਣ ਦੀ ਜ਼ੋਰ ਲਾਉਣਗੇ ਕੋਈ ਇਦਾਂ ਦੀ ਗੁਗਨ